ਹੁਣ ਆਪਾਂ ਖਾਵਾਂਗੇ ਚੌਲਾਂ ਨਾਲ ਰੋਟੀ। ਸਾਈਕਲ ਹੀ ਕੌਣ ਲੈ ਕੇ ਆਊ? ਸਾਰੇ ਹੀ ਲੈ ਕੇ ਆਓ। ਪਿੱਛੇ ਤਾਂ ਸਾਰਾ ਸੁੱਕ ਗਿਆ, ਬਸ ਆਹ ਮੋਟਾ ਮੋਟਾ ਜਿਹੜਾ ਰਹਿ ਗਿਆ ਤੇ ਇਧਰੋਂ ਰਹਿ ਗਿਆ ਕੰਧੋਲੀ।
Early the next morning.
ਚੰਦੋਆ ਰਾਜਵੀਰ ਨੇ ਬੰਨਤਾ ਵਾ ਤੇ ਬੈੱਡ ਸ਼ੀਟ ਵੀ ਸੁੱਚੀ ਵਿਛਾਤੀ ਆ ਤੇ ਹੁਣ ਆਪਾਂ ਵਿਛਾਵਾਂਗੇ ਮੈਟ। ਫਿਲਹਾਲ ਮੈਂ ਕਮਰੇ 'ਚ ਸਭ ਤੋਂ ਪਹਿਲਾਂ ਝਾੜੂ ਤਾਂ ਮਾਰਿਆ ਹੋਇਆ, ਪੋਚਾ ਮਾਰਨਾ, ਪੋਚਾ ਮਾਰ ਕੇ ਫਿਰ ਸਾਰਾ ਕੁਝ ਸਾਫ਼ ਹੋ ਜਾਊਗਾ। ਤੇ ਆਪਾਂ ਦਰੀਆਂ ਵਿਛਾ ਦਿੱਤੀਆਂ ਨੇ ਸਾਰੀਆਂ। ਸਫਾਈਆਂ ਸਾਰੀਆਂ ਡਨ ਨੇ। ਜਿਵੇਂ ਕਿ ਤੁਹਾਨੂੰ ਮੈਂ ਕਿਹਾ ਸੀਗਾ ਕਿ ਮੈਂ ਸਵੇਰੇ ਦਿਖਾਉਂਗੀ ਬਾਹਰੋਂ ਸਾਰਾ ਜਿੰਨਾ ਵੀ ਸਾਫ਼ ਕੀਤਾ ਹੋਇਆ ਵਾ। ਸਾਰਾ ਕੱਲ੍ਹ ਸਾਫ਼ ਕੀਤਾ, ਪਰ ਹਜੇ ਥੋੜਾ ਥੋੜਾ ਗਿੱਲਾ ਵਾ ਇਹ। ਡੈਡੀ ਨੇ ਫੁੱਲ ਵੀ ਤੋੜ ਕੇ ਲਿਆਤੇ ਆ। ਹਵਾ ਬਹੁਤ ਸੋਹਣੀ ਚੱਲਦੀ ਆ। ਇੱਧਰ ਮਾਸੀ ਵਲੌਗ ਬਣਾ ਰਹੇ ਨੇ। ਬੈਲ ਆਪਣੀ ਸੌਂ ਰਹੀ ਆ। ਹਵਾ ਬਹੁਤ ਸੋਹਣੀ ਚੱਲਦੀ ਆ। ਮਾਸਟਰ ਸਾਡਾ ਦਾਦਾ ਜੀ, ਦਾਦੂ ਜੀ ਅਖਬਾਰ ਪੜ੍ਹਨੇ। ਬਾਪੂ ਠੀਕ ਆ? ਪੱਗ ਬਣਾ ਦਾਂ ਰਮਣੇ ਨੂੰ ਕਹਿ ਕੇ? ਕੱਢੀ ਹੋਈ ਆ, ਮੈਂ ਕਹਿੰਨੀ ਰਮਣੇ ਨੂੰ। ਚੰਗਾ ਪੜ੍ਹ ਲੈ ਅਖਬਾਰ ਓਨਾ ਟਾਈਮ। ਆਥਣ ਤੱਕ ਬਾਪੂ ਨੇ ਸਾਰਾ ਅਖਬਾਰ ਪੜ੍ਹ ਦੇਣਾ। ਇੱਧਰ ਬੈਲ ਆਪਣੀ ਸੁੱਤੀ ਪਈ ਆ। ਹੈਨ ਆਪਣੀ ਉਹ ਪਿੱਛੇ ਬੰਨੀ ਹੋਈ ਆ। ਕਿੰਨੀ ਕਿਊਟ ਲੱਗਦੀ ਹੈ ਨਾ। ਓਏ ਹੈ ਨਾ। ਇੱਕ ਚੀਜ਼ ਤੁਹਾਨੂੰ ਇਹ ਵੀ ਦਿਖਾਉਣੀ ਸੀਗੀ, ਮੰਮੀ ਨੇ ਕੱਲ ਚੁੱਲ੍ਹਾ ਲਿਪਿਆ ਸੀਗਾ ਮਿੱਟੀ ਨਾਲ। ਦੇਖੋ ਇੱਥੋਂ ਪਿੱਛੇ ਪਿੱਛੇ ਤਾਂ ਸਾਰਾ ਸੁੱਕ ਗਿਆ, ਬਸ ਆਹ ਮੋਟਾ ਮੋਟਾ ਜਿਹੜਾ ਰਹਿ ਗਿਆ ਤੇ ਇਧਰੋਂ ਰਹਿ ਗਿਆ। ਕੰਧੋਲੀ ਵੀ ਬਹੁਤ ਸੋਹਣੀ ਲੱਗਦੀ ਆਪਣੀ। ਮਾਸੀ ਨੇ ਸਾਰੇ ਭਾਂਡੇ ਧੋਤੇ ਆ, ਜਿੰਨੇ ਵੀ ਗਲਾਸ ਜਾਂ ਚਾਹ ਵਾਲੀ ਕੇਤਲੀ ਵਗੈਰਾ ਲਿਆਂਤੀ ਸੀ, ਚਮਚੇ, ਮਾਸੀ ਨੇ ਸਾਰੇ ਧੋਤੇ। ਤੇ ਆਪਣੇ ਟੱਬ ਆਪਣੇ ਨੀਗੇ, ਜਿੱਥੋਂ ਇਹਨਾਂ ਨੇ ਲਿਆਂਤੇ ਆ। ਹੁਣ ਰਾਜਵੀਰ ਬੰਨ੍ਹ ਰਿਹਾ ਬਾਪੂ ਦੇ ਪੱਗ, ਧਿਆਨ ਨਾਲ। ਬਾਪੂ ਆ ਕੀ ਪਾਇਆ ਜੇਬੀ 'ਚ? ਇਹ ਕੀ ਕਰਨਾ? ਬਾਪੂ ਨੂੰ ਆ ਅਖਬਾਰ ਰੱਖ ਲੈਂਦਾ ਬਾਪੂ, ਪਤਾ ਨਹੀਂ ਨਕਸ਼ਾ। ਅੱਛਾ, ਅਖਬਾਰ 'ਚੋਂ ਆਇਆ ਵਾ। ਆ ਬੜਾ ਵਧੀਆ ਵਾ, ਚੱਲ ਰੱਖ ਲਾ ਨਕਸ਼ਾ। ਘੁੰਮਣ ਘਾਮਣ ਜਾਣਾ ਪੈਂਦਾ ਕਈ ਵਾਰ, ਰੱਖ ਲਾ।
ਤਕੜਾ ਲਕੋਤਾ।
ਬੋਦੀ ਬਾਪੂ ਨੂੰ ਕਿਹਾ ਸੀ ਕਰ ਲੈ, ਬਾਪੂ ਦੇ ਵਾਲ ਹੀ ਨਹੀਂ ਪੂਰੇ ਆਏ। ਨਿੱਕੀ ਜਿਹੀ ਜੂੜੀ ਹੋ ਜਾਣੀ ਸੀ।
ਉਹਨੇ ਮੈਟ ਲਿਆ ਵਾ ਹਰਾ।
ਲਿਆ।
ਇੱਥੇ ਸੱਟ ਦਾਂਗੇ ਹਰਾ ਜਿਹਾ ਮੈਟ।
ਹਾਂ।
ਹਨਾ ਅਰੇ ਜਸਮੀਨ।
ਵੀਡੀਓ ਬਣਾ ਰਹੀ ਹਾਂ, ਵਲੌਗ ਮੈਂ ਤਾਂ।
ਅੱਛਾ।
ਇੱਧਰ ਮੰਮੀ, ਮੰਮੀ ਤੁਸੀਂ ਨਹਾ ਲਏ? ਠੀਕ ਆ, ਮੈਂ ਵੀ ਨਹਾਉਣਾ। ਗੁਰਲੀਨ ਆਪਣੀ ਨਹਾ ਰਹੀ ਆ।
ਕਰ ਦਿੰਨੀ ਆ। ਤੇ ਇੱਧਰ ਦੇਖੋ ਆਹ ਗਿਨੇ ਗਿਨੇ ਤਾਂ ਬਾਬਾ ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਛਾ, ਫੁੱਲ ਟਕਾ ਰਹੀ ਆ। ਸੱਚਾ ਡੈਡੀ ਨੇ ਫੁੱਲ ਲਿਆ ਕੇ ਦਿੱਤੇ ਆ। ਬਲਬ ਲਾਉਣ ਵਾਲਾ ਮੰਮੀ ਇੱਕ ਵਧੀਆ ਵਧੀਆ ਬਣਾ ਦੀ ਚੰਗਾ ਸਾਰਾ ਕੁਝ। ਕਿੰਨਾ ਪਿਆਰਾ ਲੱਗ ਰਿਹਾ, ਜਿਵੇਂ ਐਨ ਜਿਵੇਂ ਸੱਚਖੰਡ ਹੀ ਹੁੰਦਾ।
ਇਹ ਇੱਕ ਉਹਦੇ ਨਾਲ ਇੱਕ ਓਮਕਾਰ ਬਣਾ ਕੇ ਗੁਰਲੀਨ ਫੁੱਲਾਂ ਨਾਲ।
ਹਾਂ,
ਉਹ ਤਾਂ ਮੈਂ ਕੋਈ ਹੋਰ ਕਲਰ ਦੇ ਫੁੱਲਾਂ ਨਾਲ ਬਣਾਉਂਗੀ।
ਜਿਵੇਂ ਆ ਵਾਈਟ ਫੁੱਲ ਨਹੀਂ ਮੋਟੇ ਮੋਟੇ, ਇਹਨਾਂ ਦੇ ਬਣਾ ਦੇ।
ਨਹੀਂ ਨਹੀਂ।
ਪਹਿਲਾਂ ਦੇਖ ਲਈ ਪੂਰੇ ਆ ਜਾਣਗੇ, ਫਿਰ ਉਹਨਾਂ ਦਾ ਛੋਟਾ ਬਣਦਾ ਛੋਟਾ ਬਣਾ ਦੇ।
ਵਾਈਟ ਫੁੱਲ ਦੇਖੋ ਕਿੰਨੇ ਘੈਂਟ ਲੱਗ ਰਿਹਾ।
ਹਾਂ, ਇਹੀ ਕਹਿੰਦੀ ਹਾਂ, ਦੇਖ ਕਿੰਨੇ ਕਿਊਟ ਆ। ਇਹਨਾਂ ਦਾ ਬਣਾ ਦੇ ਚੰਗਾ ਇੱਕ ਓਂਕਾਰ।
ਤੋੜ ਤੋੜ ਕੇ ਬਣਾਉਂਗੀ।
ਹਾਂ ਹਾਂ, ਵਧੀਆ ਵਧੀਆ ਬਣਾ ਦੇ ਚੰਗਾ।
ਇੱਕ ਕੋਲੀ ਲਿਆ ਦੇ ਦੀਦੀ, ਕੋਲੀ ਕੋਲੀ।
ਲਿਆ ਦਿੰਦੀ ਆ।
ਨਹੀਂ ਭਾਈ, ਇਹ ਕੋਲੀ ਦੇ ਨਹੀਂ ਮੈਂ ਕਰਤੀ, ਅਪਲੋਡ ਹੀ ਨਹੀਂ ਹੋਈ, ਅਪਲੋਡ ਨਹੀਂ ਹੋਈ।
ਸਾਰੇ ਕਿਤੇ ਦਰੀਆਂ ਆਪਾਂ ਵਿਛਾ ਦਿੱਤੀਆਂ ਨੇ। ਦੇਖੋ ਕਿੰਨਾ ਸੋਹਣਾ ਲੱਗਦਾ ਵਾ। ਮੈਨੂੰ ਸਾਰਿਆਂ ਨਾਲੋਂ ਸੋਹਣੀ ਦਰੀ ਉਹ ਲੱਗੀ ਰੈੱਡ ਕਲਰ ਲਈ, ਆਹ ਵਾਲੀ। ਤੇ ਗਿੰਨੇ ਇੱਥੇ ਵਿਚਾਰੀ ਹੈਂਕੀ ਬੰਨਣ ਦੀ ਕੋਸ਼ਿਸ਼ ਕਰ ਰਹੀ ਆ, ਪਰ ਵਿਚਾਰੇ ਦਾ ਹੈਂਕੀ ਕੀ ਆ, ਹੈ ਨਾ, ਹੈ ਨਾ ਕਹੀ ਜਾਂਦੀ ਆ। ਕੀ ਹੈ ਤੇਰਾ ਹੈਂਕੀ?
ਹੈਂਕੀ ਹੈਂਕੀ ਹੁੰਦਾ।
ਹੁੰਦਾ ਨਹੀਂ ਤੇਰਾ ਹੈਂਕੀ, ਤੇਰੇ ਕਾਹਤੋਂ ਨਹੀਂ ਬੰਨਿਆ ਦਾ ਕਾਰਨ?
ਛੋਟਾ।
ਛੋਟਾ, ਪਰ ਵਿਚਾਰੀ ਹੈਂਕੀ ਨੂੰ ਛੱਡਦੀ ਨਹੀਂ। ਇਹਨੂੰ ਵਧੀਆ ਲੱਗਿਆ ਹੈਂਕੀ। ਮੈਂ ਇਹਨੂੰ ਕਹੀ ਇਹਨੇ ਕੁਛ ਹੋਰ ਵਰਨਾ ਵਾਈਟ ਕਲਰ ਦਾ ਹੈਂਕੀ।
ਬਸਕੂਆ ਦੇਖੋ, ਬਸਕੂਆ।
ਬਸਕੂਆ ਵਿਚਾਰੀ ਚੱਕੀ ਫਿਰਦੇ, ਉਹ ਨਿਕਲ ਜਾਂਦਾ। ਪਿੱਛੇ ਕੋਈ ਲਾਸਟਿਕ ਵਗੈਰਾ ਹੁੱਕ ਲਗਾ ਲਾ।
ਨਹੀਂ ਨਿਕਲਦਾ।
ਠੀਕ ਆ, ਓਕੇ। ਇੱਧਰ ਬਾਬਾ ਜੀ ਨੇ ਆਉਣਾ ਵਾ। ਇੱਧਰ ਆਪਾਂ ਹਰਾ ਮੈਟ ਵਿਛਾ ਦਿੱਤਾ ਵਾ। ਕੈਮਰੇ 'ਚ ਇੰਨੀ ਵਧੀਆ ਕੁਆਲਿਟੀ ਨਹੀਂ ਆ ਰਹੀ, ਪਰ ਸਾਫ਼ ਲੱਗ ਰਿਹਾ ਬਹੁਤ। ਇੱਧਰੋਂ ਆਂਟੀ ਰੋਟੀਆਂ ਲਾ ਰਹੇ ਨੇ।
ਆਪਣਾ ਨਾਮ
ਠੀਕ ਆ। ਹੁਣ ਆਪਾਂ ਖਾ ਰਹੇ ਹਾਂ ਜੀ ਰੋਟੀ ਤੇ ਮਾਸੀ ਵੀ ਉੱਧਰ ਕਰ ਰਹੀ ਆ ਵਲੌਗ। ਚਲੋ ਹੁਣ ਖਾ ਲਈਏ ਰੋਟੀ, ਭੁੱਖ ਬਹੁਤ ਲੱਗੀ ਆ। ਲਿਆਓ ਮਾਸੀ, ਆਹ ਦੇ ਹੀ ਦੇ ਦਿਓ ਭਾਵੇਂ ਇੱਕ ਇੱਕ ਹੀ ਦੇ ਦਿਓ ਇਹਦੇ 'ਚ। ਹੁਣ ਆਪਾਂ ਖਾਵਾਂਗੇ ਚੌਲਾਂ ਨਾਲ ਰੋਟੀ। ਹਾਂਜੀ, ਬਹੁਤ ਆ ਸੌਸ ਸਮੋਸਾ ਬਹੁਤ ਆ।
ਹਾਂ, ਫੋਨ ਵੀ ਚੱਕ ਹੀ ਲੈਂਦੇ। ਹੁਣ ਬਾਹਰ ਆ ਜਾਓ ਸਾਰੇ ਜਾਣੇ।
ਹੂੰ ਹਾਂਜੀ, ਹੁਣ ਇੱਥੇ ਨਵੂ ਲਾ ਰਿਹਾ ਵਾ ਜੀ ਧੂਫ। ਕਿੰਨੀਆਂ ਨੇ ਨਵੂ? ਇੱਕ ਲਾਈ ਦੀ ਹੁੰਦੀ ਹੈ ਧੂਫ।
ਨਹੀਂ, ਪੰਜ ਨੇ।
ਪੰਜ ਨੇ? ਫਸਟ ਟਾਈਮ ਪੰਜ ਲਾਈ ਦੀਆਂ। ਚੱਲ ਲਾ ਦੇ ਫਿਰ।
गाइस, मेरा स्वागत करो।
ਕਿਉਂ ਸਵਾਗਤ ਕਰੋ? ਬਾਬਾ ਜੀ ਦਾ ਸਵਾਗਤ ਹੋਊਗਾ।
कितना अच्छा लग रहा है ये कमरा, कितना।
ਗਲਾਸ ਵੀ ਸੋਹਣਾ ਲੱਗਦਾ, ਚਿੱਟਾ ਚਿੱਟਾ ਆਟਾ।
ਬਾਬਾ ਵੀ ਹੋਗਾ। ਹਾਏ, ਉਰੇ ਆ ਕੇ ਤਾਂ ਆਰਾਮ ਹੀ ਆ ਗਿਆ। ਕਿੰਨਾ ਸੋਹਣਾ ਲੱਗਦਾ, ਫੁੱਲਾਂ ਦੀ ਖੁਸ਼ਬੂ।
ਨਵੂ ਨੇ ਲਾਈ ਹੈ ਜੀ ਧੂਫ।
ਔਰ ਬਾਤ ਇੱਧਰ ਕਰ ਦੇ ਕੇ ਨਹੀਂ ਫੋਨ ਮੈਨੂੰ ਆਪਣਾ।
ਕੋਈ ਨਾ, 2 ਮਿੰਟ ਖੜੇ ਨੇ। ਆਪਣੇ ਬੱਚੇ ਜਿਹੜੇ ਪਾਠ ਸਿੱਖਦੇ ਨੇ।
ਗਾਇਸ।
ਹਾਂਜੀ, ਆਪਣੇ ਜਿਹੜੇ ਪਾਠ ਵਾਲੇ ਬੱਚੇ ਸੀ ਜੀ, ਉਹ ਵੀ ਆ ਗਏ ਆ।
ਇਹ ਪਾਠ ਸਿੱਖਣ ਆਉਂਦੇ ਹੁੰਦੇ ਆ ਜੀ। ਆ ਪਹਿਲੀ ਪੌੜੀ ਵਾਲੀ।
ਹਾਂਜੀ।
ਅੱਜ ਫੁੱਲ ਲੈ ਕੇ ਆਂਦੇ ਆ।
ਤੇਰਾ ਤਾਂ ਨਾਂ ਪਤਾ ਸੁਖਮਨ, ਇਹਦਾ ਨਹੀਂ ਕੋਈ ਚੰਗੀ ਤਿਆਰੀਆਂ ਕਰੀ ਜਾ ਰਹੀ।
ਹਾਂ, ਡੈਡੀ ਫੁੱਲ ਲੈ ਕੇ ਆਇਆ ਸੀ ਤੇ ਵਿੱਚ ਇਹਨਾਂ ਨੇ ਥੋੜੇ ਘਰੇ ਜਿਹੜੇ ਲੱਗੇ ਫੁੱਲ ਉਹ ਤੋੜ ਲਏ।
ਆ ਰੇ ਆ ਮੇਰੇ ਬੱਚੇ ਆ ਪਾਠ ਸਿੱਖਣ ਵਾਲੇ।
ਅੱਜ ਮੱਥਾ ਟੇਕਣ ਵਾਸਤੇ 10 ਰੁਪਏ ਲੈ ਕੇ ਆਏ ਆ।
ਮੰਮੀ ਇਹਨਾਂ ਨੂੰ ਪਾਠ ਸਿਖਾਉਂਦੀ ਆ ਸਾਰਿਆਂ ਨੂੰ। ਕੱਲ ਨੂੰ ਇਹਨਾਂ ਦਾ ਕੰਪੀਟੀਸ਼ਨ, ਤਿਆਰ ਹੋ ਕੰਪੀਟੀਸ਼ਨ ਲਈ?
ਕੱਲ ਨੂੰ ਕੰਪੀਟੀਸ਼ਨ ਆ।
ਹਾਂਜੀ।
ਆਉਂਦਾ ਪਾਠ ਸਾਰਾ?
ਹਾਂਜੀ।
ਸਾਈਕਲ ਹੀ ਕੌਣ ਲੈ ਕੇ ਆਊ? ਸਾਰੇ ਹੀ ਲੈ ਕੇ ਆਉਣ, ਸਾਈਕਲ ਹੀ ਸਾਰੇ ਹੀ ਲੈ ਕੇ ਆਉਣਗੇ।
ਸਾਈਕਲ ਹੀ ਸਾਰੇ ਲੈ ਕੇ ਆਉਣਗੇ। ਮੈਂ ਇੰਨੀਆਂ ਪੰਜ ਸਾਈਕਲੀਆਂ, ਸਾਰਿਆਂ ਦੇ ਹੱਥ ਖੜੇ ਆ।
ਹਾਂ, ਬਾਕੀ ਬਾਕਾਂ ਨੂੰ ਵੀ ਇਨਾਮ ਮਿਲਣਗੇ, ਸਰਟੀਫਿਕੇਟ ਮਿਲਣਗੇ।